ਗ਼ਜ਼ਲ, ਲੇਖ਼ਕ ਪ੍ਰੋਫੈਸਰ ਪਰਮਜੀਤ ਸਿੰਘ ਨਿੱਕੇ ਘੁੰਮਣ। ਆਪਣੇ ਹੀ ਜਦ ਆਪਣਿਆਂ ਨੂੰ ਲੁੱਟਦੇ ਨੇ, ਇੱਕ ਇੱਕ ਕਰਕੇ ਸਾਰੇ ਰਿਸ਼ਤੇ ਟੁੱਟਦੇ ਨੇ। ਆਪਣੇ ਹੀ ਜਦ ਆਪਣਿਆਂ ਨੂੰ ਲੁੱਟਦੇ ਨੇ, ਇੱਕ ਇੱਕ ਕਰਕੇ ਸਾਰੇ ਰਿਸ਼ਤੇ ਟੁੱਟਦੇ ਨੇ। ਲੋਕਾਂ ਦੀ ਕੀ, ਲੋਕ ਤਮਾਸ਼ਾ ਵੇਖਣਗੇ, ਆਪਣੇ ਹੀ ਜਦ ਪਰਦੇ ਲਾਹ ਕੇ ਸੁੱਟਦੇ ਨੇ। ਲੋਕਾਂ ਦੀ ਕੀ, ਲੋਕ ਤਮਾਸ਼ਾ ਵੇਖਣਗੇ, ਆਪਣੇ ਹੀ ਜਦ ਪਰਦੇ ਲਾਹ ਕੇ ਸੁੱਟਦੇ ਨੇ। ਜਦ ਪੁੱਤ ਨਸ਼ੇੜੀ ਧੀ ਬਦਕਾਰ ਹੈ ਹੋ ਜਾਂਦੀ, ਜਦ ਪੁੱਤ ਨਸ਼ੇੜੀ ਧੀ ਬਦਕਾਰ ਹੈ ਹੋ ਜਾਂਦੀ, ਕਰਮ ਵਿਚਾਰੇ ਮਾਪਿਆਂ ਦੇ ਤਾਂ ਫੁੱਟਦੇ ਨੇ। ਬੱਚਿਆਂ ਖਾਤਰ ਮਾਂ ਹੈ ਭੁੱਖੀ ਸੌਂ ਜਾਂਦੀ, ਬੱਚਿਆਂ ਖਾਤਰ ਮਾਂ ਹੈ ਭੁੱਖੀ ਸੌਂ ਜਾਂਦੀ। ਨਾ ਸ਼ੁਕਰੇ ਜੋ ਪੈਰ ਨਾ ਮਾਂ ਦੇ ਘੁੱਟਦੇ ਨੇ, ਨਾ ਸ਼ੁਕਰੇ ਜੋ ਪੈਰ ਨਾ ਮਾਂ ਦੇ ਘੁੱਟਦੇ ਨੇ। ਛੱਡ ਬਦੀਆਂ ਤੇ ਸੰਤ ਚਾਹੇ ਕੋਈ ਬਣ ਜਾਵੇ, ਛੱਡ ਬਦੀਆਂ ਤੇ ਸੰਤ ਚਾਹੇ ਕੋਈ ਬਣ ਜਾਵੇ, ਬਦਨਾਮੀ ਦੇ ਦਾਗ ਨਹੀਂ ਫਿਰ ਛੁੱਟਦੇ ਨੇ। ਛੱਡ ਦਿਲਬਰ ਛੱਡ ਲੋਕਾਂ ਪਿੱਛੇ ਕੀ ਲੱਗਣਾ, ਛੱਡ ਦਿਲਬਰ ਛੱਡ ਲੋਕਾਂ ਪਿੱਛੇ ਕੀ ਲੱਗਣਾ। ਲੋਕ ਤਾਂ ਬੂਟਾ ਜੜ੍ਹ ਤੋਂ ਫੜ ਕੇ ਪੁੱਟਦੇ ਨੇ, ਲੋਕ ਤਾਂ ਬੂਟਾ ਜੜ੍ਹ ਤੋਂ ਫੜ ਕੇ ਪੁੱਟਦੇ ਨੇ। ਆਪਣੇ ਹੀ ਜਦ ਆਪਣਿਆਂ ਨੂੰ ਲੁੱਟਦੇ ਨੇ, ਇੱਕ ਇੱਕ ਕਰਕੇ ਸਾਰੇ ਰਿਸ਼ਤੇ ਟੁੱਟਦੇ ਨੇ, ਇੱਕ ਇੱਕ ਕਰਕੇ ਸਾਰੇ ਰਿਸ਼ਤੇ ਟੁੱਟਦੇ ਨੇ।